ਅੰਮ੍ਰਿਤਸਰ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ। ਤੁਹਾਨੂੰ ਦੱਸ ਦਈਏ ਕਿ ਪੰਜ ਕਿਲੋ ਪੱਚੀ ਗ੍ਰਾਮ ਹੀਰੋਇਨ ਸਮੇਤ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਹੈ। ਦੱਸ ਦਈਏ ਕਿ ਇਸ ਦੇ ਅ, ਤਾਰ ਜਿਹੜੇ ਨੇ ਉਹ ਪਾਕਿਸਤਾਨ ਦੇ ਨਾਲ ਜੁੜੇ ਨੇ ਔਰ ਇਹ ਪਾਕਿਸਤਾਨ ਤੋਂ ਹੀ ਡਰੱਗਜ਼ ਮੰਗਵਾਉਂਦਾ ਸੀ।
ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਅ, ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਹੈ, ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ। ਇੱਕ ਮੇਨ ਜਿਹਨੂੰ ਆਪਾਂ ਬਿਗ ਫਿਸ਼ ਕਹਿ ਸਕਦੇ ਹਾਂ, ਵੱਡੀ ਮੱਛੀ ਡਰੱਗ ਟ੍ਰੇਡ ਦੀ, ਪੰਜ ਕਿਲੋ ਪੱਚੀ ਗ੍ਰਾਮ ਹੀਰੋਇਨ ਨਾਲ ਅਰੈਸਟ ਹੋਇਆ ਹੈ। ਰਾਜਪਾਲ ਛੇਹਰਟੇ ਦਾ ਰਹਿਣ ਵਾਲਾ ਹੈ। ਉਹਦੇ ਖਿਲਾਫ ਪਹਿਲਾਂ ਵੀ ਇੱਕ ਪਰਚਾ ਦਰਜ ਹੈ। ਉਹਦੇ ਚ ਅ, ਜਿਹੜਾ ਹੈਗਾ ਮਕਬੂਲਪੁਰਾ ਥਾਣੇ 'ਚ ਇੱਕ ਪਿਸਟਲ ਵੀ ਇਹ ਤੋਂ ਮਿਲਿਆ ਸੀ ਔਰ ਬਟਾਲੇ ਦੇ ਇੱਕ ਕੇਸ ਦੇ ਵਿੱਚ ਵੀ ਵਾਂਟਡ ਹੈ, ਜਿਸ 'ਚ ਡਰੋਨ ਤੇ ਦਸ ਕਿਲੋ ਦੀ ਰਿਕਵਰੀ ਇਹਦੇ ਸਾਥੀਆਂ ਤੋਂ ਹੋਈ ਸੀ। ਇਹਦੇ 'ਚ ਜਿਹੜੀ ਮੇਨ ਇੰਪੋਰਟੈਂਟ ਗੱਲ ਹੈ ਕਿ ਪਹਿਲਾਂ ਐਸਐਚਓ ਛੇਹਰਟਾ ਵੱਲੋਂ ਜਿਹੜਾ ਲੱਕੀ ਨਾਮ ਦਾ ਇੱਕ ਬੰਦਾ ਹੈ, ਉਹ ਤੋਂ ਤਿੰਨ ਕਿਲੋ ਇੱਕ ਸੌ ਚੁਰੰਜਾ ਗ੍ਰਾਮ ਹੀਰੋਇਨ, ਤੁਹਾਨੂੰ ਯਾਦ ਹੋਊਗਾ, ਫੜੀ ਗਈ ਸੀ ਤੇ ਨਾਲ ਕੁਝ ਡਰੱਗ ਮਨੀ ਸੀਗੀ। ਇਹ ਅੱਠ ਅੱਠ ਦੀ ਗੱਲ ਹੈ। ਉਸ ਤੋਂ ਬਾਅਦ ਉਹਦੇ 'ਚ ਇਹ ਜਿਹੜਾ ਰਾਜਪਾਲ ਇਹ ਫਿਗਰ ਹੋਇਆ ਉਸ ਇਨਵੈਸਟੀਗੇਸ਼ਨ ਦੇ ਵਿੱਚ, ਉੱਨੀ ਦਸ ਨੂੰ ਇਹਨੂੰ ਗ੍ਰਿਫਤਾਰ ਕਰਕੇ ਇਹ ਤੋਂ ਪੰਜ ਕਿਲੋ ਤੇ ਪੱਚੀ ਗ੍ਰਾਮ ਜਿਹੜੀ ਰਿਕਵਰ ਕੀਤੀ ਗਈ। ਮੁੱਢਲੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਇਹਦੇ ਕ੍ਰਾਸ ਬਾਰਡਰ ਸਮਗਲਰਸ ਨਾਲ ਕਾਫੀ ਲਿੰਕ ਨੇ ਔਰ ਡੇਰਾ ਬਾਬਾ ਨਾਨਕ ਸੈਕਟਰ ਜਿਹੜਾ ਉਹਨੂੰ ਇਹ ਯੂਜ਼ ਕਰ ਰਹੇ ਸੀਗੇ, ਕਿਉਂਕਿ ਇਹਦੇ ਖਿਲਾਫ ਜਿਹੜਾ ਡੇਰਾ ਬਾਬਾ ਨਾਨਕ ਥਾਣੇ ਦੇ ਵਿੱਚ ਪਹਿਲਾਂ ਵੀ ਪਰਚਾ ਹੈਗਾ, ਜਿਹੜਾ ਐਫ ਆਈ ਆਰ ਨੰਬਰ ਇੱਕ ਸੌ ਤਰਤਾਲੀ ਬਟਾ ਪੱਚੀ, ਉਹਦੇ ਦਸ ਕਿਲੋ ਹੀਰੋਇਨ ਤੇ ਏਅਰਕ੍ਰਾਫਟ ਐਕਟ ਵੀ ਡਰੋਨ ਦਾ ਲੱਗਿਆ ਹੋਇਆ ਹੈ। ਦੂਜੀ ਇੰਪੋਰਟੈਂਟ ਗੱਲ ਇਹ ਹੈ ਕਿ ਅ, ਬੜਾ ਸ਼ਾਤਰ ਬੰਦਾ ਹੈ ਤੇ ਜਿਹੜੀ ਇਹ ਕਨਸਾਈਨਮੈਂਟਸ ਇੱਧਰ ਉੱਧਰ ਦਾ ਕੰਮ ਕਰਦਾ ਸੀਗਾ, ਉਹ ਝੋਲਿਆਂ ਦੇ ਵਿੱਚ, ਬੈਗਸ ਦੇ ਵਿੱਚ ਕੱਪੜੇ ਕੁਪੜੇ ਉੱਪਰ ਪਾ ਕੇ ਜਿਵੇਂ ਵੀ ਅਲੱਗ-ਅਲੱਗ ਬੱਸ ਸਟੈਂਡਾਂ ਤੋਂ ਤੇ ਹੋਰ ਜਿਵੇਂ ਜਲੰਧਰ, ਲੁਧਿਆਣਾ, ਇਸ ਏਰੀਏ 'ਚ ਸਪਲਾਈ ਦੀ ਗੱਲ ਇਹਦੀ ਪੁੱਛਗਿੱਛ ਸਾਹਮਣੇ ਆਈ ਹੈ। ਔਰ ਮੇਨ ਗੱਲ ਇਹਦੇ 'ਚ ਇਹੀ ਹੈ ਕਿ ਪਿਛਲੇ ਮੇਰੇ ਖਿਆਲ ਤਕਰੀਬਨ ਚਾਰ ਪੰਜ ਮਹੀਨੇ ਤੋਂ ਕਾਫੀ ਐਕਟਿਵ ਰਿਹਾ ਔਰ ਉਹਦੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਕਾਫੀ ਕਨਸਾਈਨਮੈਂਟਸ ਇਹਨੇ ਉੱਥੋਂ ਚੁੱਕੀਆਂ ਉਸੇ ਸੈਕਟਰ ਤੋਂ ਤੇ ਅੱਗੇ ਡਿਸਟ੍ਰੀਬਿਊਟ ਕੀਤੀਆਂ। ਇਸ ਕੇਸ 'ਚ ਇੱਕ ਲੋਕਲ ਬੰਦਾ ਅਸੀਂ ਕੱਲ੍ਹ ਫੇਰ ਹੋਰ ਅਰੈਸਟ ਕੀਤਾ, ਉਹਦੀ ਵੀ ਪੁੱਛਗਿੱਛ ਚੱਲ ਰਹੀ ਹੈ। ਉਹ ਤੋਂ ਅੱਗੇ ਕੁਝ ਬੰਦੇ ਹੋਰ ਨਾਮਜ਼ਦ ਹੋਏ ਨੇ, ਬਹੁਤ ਜਲਦੀ ਉਹ ਵੀ ਗ੍ਰਿਫਤਾਰ ਹੋਣਗੇ। ਉਹਨਾਂ ਕੋਲ ਵੀ ਕਾਫੀ ਕਨਸਾਈਨਮੈਂਟਸ ਹੋਣ ਦੀ ਆਸ ਹੈ, because ਵੱਡੇ ਲੈਵਲ ਦਾ ਕੰਮ ਸਮਗਲਿੰਗ ਦਾ ਹੋ ਰਿਹਾ ਸੀਗਾ। ਇਹਨੂੰ ਆਪਾਂ ਆਪਾਂ ਇੱਕ ਵੱਡਾ ਨਾਰਕੋ ਕਾਰਟਲ ਕਹਿ ਸਕਦੇ ਹਾਂ। ਔਰ ਰਾਜਪਾਲ ਦੀ ਜਿਹੜੀ ਉਮਰ ਹੈ ਤਕਰੀਬਨ ਵੀਹ ਸਾਲ ਹੈ। ਪਹਿਲਾਂ ਅਲੱਗ-ਅਲੱਗ ਸ਼ਿਪ ਯਾਰਡ ਦੇ ਵਿੱਚ ਚੇਨਈ ਤੇ ਮੁੰਬਈ ਦੇ ਵਿੱਚ ਕੰਮ ਕਰਦਾ ਰਿਹਾ। ਦਸਵੀਂ ਪਾਸ ਹੈ। ਜਿਵੇਂ ਮੈਂ ਪਹਿ- ਪਹਿਲਾਂ ਤੁਹਾਨੂੰ ਦੱਸਿਆ ਕਿ ਇਹਦੇ ਖਿਲਾਫ ਇੱਕ ਪਰਚਾ ਦਰਜ ਹੈ ਮਕਬੂਲਪੁਰੇ, ਤਿੰਨ ਸੌ ਅੱਠ ਲੱਗੀ ਹੈ ਤੇ ਨਾਲ ਬੀਐਨਐਸ ਤੇ ਆਰਮਜ਼ ਐਕਟ ਲੱਗਿਆ। ਇਹਦੇ 'ਚ ਜਿਹੜੀ ਮੇਨ ਇਸ਼ੂ ਸਾਡਾ ਹੁਣ ਰਹਿੰਦਾ, ਉਹ ਇਹਦੇ ਲਿੰਕੇਜਸ ਤੇ ਜਿਹੜੇ ਇੰਨੇ ਵੱਡੇ ਸਮਾਨ ਆਏ, ਉਹ ਕਿੱਥੇ ਕਿੱਥੇ ਗਏ ਆ, ਕੰਸਾਈਨਮੈਂਟਸ, ਉਹਨਾਂ ਨੂੰ ਰਿਕਵਰ ਕਰਨਾ। ਕੁਝ ਬੰਦੇ ਸਾਡੇ ਕੋਲ ਫਿਗਰ ਹੋ ਗਏ ਆ, ਕੁਝ ਦੇ ਉੱਤੇ ਅਸੀਂ ਅਜੇ ਕੰਮ ਕਰ ਰਹੇ ਹਾਂ। ਇਹਦਾ ਜੋ ਵੀ ਹਿਊਮਨ ਇੰਟ ਹੈ ਜਾਂ ਅ, ਦੂਜਾ ਟੈਕਨੀਕਲੀ ਵੀ ਸਾਰਾ ਇਹਨੂੰ ਐਗਜ਼ਾਮਿਨ ਕੀਤਾ ਜਾ ਰਿਹਾ। ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ, ਜਿਹਦੀ ਸੁਪਰਵਿਜ਼ਨ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਮਿਸਟਰ ਰਵਿੰਦਰਪਾਲ ਜੀ ਕਰ ਰਹੇ ਨੇ ਔਰ ਸ੍ਰੀ ਵਿਨੇਲਾ ਜੀ ਸਾਡੇ ਏਡੀਸੀਪੀ ਟੂ, ਸ਼ਿਵਦਰਸ਼ਨ ਏਸੀਪੀ ਸਾਹਿਬ ਤੇ ਇੰਸਪੈਕਟਰ ਵਿਨੋਦ ਕੁਮਾਰ ਤੇ ਉਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ। ਪਹਿਲਾਂ ਵੀ ਅੱਛੀਆਂ ਰਿਕਵਰੀਆਂ ਕੀਤੀਆਂ ਔਰ ਹੁਣ ਵੀ ਇਹ ਅੱਛੀ ਰਿਕਵਰੀ ਹੈ।
ਸਰ, ਟੋਟਲ ਕਿੰਨੇ ਨੌਜਵਾਨ ਇਹਨਾਂ ਨਾਲ ਕੰਮ ਕਰਦੇ ਪਏ ਨੇ ਜੀ?
ਦੇਖੋ, ਟੋਟਲ ਅਜੇ ਨਹੀਂ ਆਪਾਂ ਕਹਿ ਸਕਦੇ। ਇੱਕ ਬੰਦਾ ਕੱਲ ਵੀ ਫੜਿਆ ਲੋਕਲ, ਉਹ ਥੋੜਾ ਅੱਗੇ ਡਿਸਟ੍ਰੀਬਿਊਟਰ ਟਾਈਪ ਬੰਦਾ ਇਹਦਾ ਚੇਲਾ। ਜਿਹੜੇ ਜ਼ਿਆਦਾ ਮੇਨ ਬੰਦੇ, ਇੱਕ ਪਹਿਲਾਂ ਫੜਿਆ ਗਿਆ ਸੀ ਡੇਰਾ ਬਾਬਾ ਨਾਨਕ, ਦੋ ਬੰਦੇ ਹੋਰ ਬੜੇ ਇੰਪੋਰਟੈਂਟ ਇਹਦੇ ਸਾਹਮਣੇ ਆਏ, ਉਹਨਾਂ ਤੇ ਅਸੀਂ ਵਰਕ ਕਰ ਰਹੇ ਹਾਂ।
ਸਰ, ਤੁਸੀਂ ਕਿਹਾ ਮਹਿਜ ਵੀਹ ਸਾਲ ਦੀ ਇਹਦੀ ਉਮਰ ਹੈ, ਕਿੰਨੀ ਦੇਰ ਤੋਂ ਇਹ ਕੰਮ ਕਰ ਰਿਹਾ ਸੀ? ਅਹ ਮਤਲਬ
ਚਾਰ ਪੰਜ ਮਹੀਨੇ ਤੋਂ ਕਾਫੀ ਐਕਟਿਵ ਹੈ ਜੀ, ਮੈਂ ਜਿਵੇਂ ਤੁਹਾਨੂੰ ਦੱਸਿਆ।
ਸਰ, ਲਿੰਕ ਕਿੱਦਾਂ ਬਣੇ ਜੀ ਰਹੇ ਉਹਨਾਂ ਨਾਲ?
ਆ- ਆਸ ਹੈਗੀ ਜੀ, ਕਿਉਂਕਿ ਕੰਸਾਈਨਮੈਂਟਸ ਵੱਡੀਆਂ ਹੀ ਆਈਆਂ ਜੋ ਇਹਦੇ ਦੱਸਣ ਮੁਤਾਬਕ ਹੈ, ਤੇ ਉਹ ਉਹਨੂੰ ਅਸੀਂ ਟਰੇਸ ਕਰ ਰਹੇ ਹਾਂ ਵੀ ਕਿਹੜਾ ਬੰਦਾ ਲੈ ਕੇ ਕਿਹਨੂੰ ਦਿੱਤੀਆਂ। ਉਹ ਕਿਲੋਆਂ ਦੇ ਵਿੱਚ ਹੀ ਆਈ ਹੈ ਤਾਂ ਉਸ ਕਰਕੇ ਉਹ ਇੰਪੋਰਟੈਂਟ ਹੋ ਜਾਂਦੀ ਹੈ।
ਤੁਸੀਂ ਸਰ ਕਿ ਯਾਰਡਸ ਕੰਮ ਕਰ ਚੁੱਕਾ ਜੀ, ਕਿ ਉੱਥੋਂ ਇਹਦੇ ਲਿੰਕਸ ਬਣ ਗਏ, ਇੱਥੇ ਇਹਨੂੰ ਲਿਆਂਦਾ ਗਿਆ ਜਾਂ ਆਪੀ ਆਇਆ, ਕਿਸ ਤਰ੍ਹਾਂ ਅਹ, ਆਇਆ?
ਦੇਖੋ, ਪਤਾ ਕੀ ਹੈ, ਤੁਹਾਨੂੰ ਪਤਾ ਹੀ ਹੈ ਵੀ ਜਿੱਦਾਂ ਹੁਣ ਇਹ ਅਹ, ਆਪਣੇ ਬਾਰਡਰ ਦੇ ਉੱਤੇ ਬੈਠੇ ਲੋਕ ਪਾਕਿਸਤਾਨ ਨਾਲ ਸਮਗਲਰਸ ਨਾਲ, ਜਿਵੇਂ ਪੁਰਾਣੀਆਂ ਪੁੱਛਗਿੱਛਾਂ 'ਚ ਵੀ ਆਇਆ, ਆਪਣੇ ਇਨਵੈਸਟੀਗੇਸ਼ਨ 'ਚ ਵੀ ਆਇਆ ਕਿ ਰਾਬਤਾ ਹੋ ਜਾਂਦਾ ਸੋਸ਼ਲ ਮੀਡੀਆ ਰਾਹੀਂ, ਕੋਈ ਨਾ ਕੋਈ ਦੱਸ ਪਾ ਦਿੰਦਾ। ਜਦੋਂ ਆਪਾਂ ਕਿਸੇ ਰਸਤੇ ਦੇ ਉੱਤੇ ਤੁਰਦੇ ਹਾਂ ਤਾਂ ਕੋਈ ਨਾ ਕੋਈ ਰਸਤਾ ਅੱਗੇ ਅੱਗੇ ਲੱਭਦਾ ਰਹਿੰਦਾ, ਜਦੋਂ ਸਾਨੂੰ ਲੱਗਦਾ ਕਿ ਇਸ ਰਾਹ ਤੇ ਤੁਰ ਰਹੇ ਹਾਂ।
ਹਾਲੇ ਸਰ ਇਹਦਾ ਕੋਈ ਇਸ ਤਰ੍ਹਾਂ ਦੇ ਗੋਡਫਾਦਰ ਵੀ ਜਾਂ ਲੱਗਾ ਹੋਵੇ ਵੀ ਇਹਦੇ ਥਰੂ ਇਹ ਕੰਮ ਕਰ
ਨਹੀਂ, ਉਹ ਲੱਗੇ ਹੋਏ ਆ ਜੀ, ਪਾਕਿਸਤਾਨ ਦੇ ਉੱਤੋਂ ਹੀ ਮੰਗਾ ਰਿਹਾ, ਪਰ ਇੰਟਰਸਟਿੰਗ ਗੱਲ ਇਹ ਆ ਰਹੀ ਹੈ ਕਿ ਇੱਕੋ ਸੈਕਟਰ ਬਾਰ-ਬਾਰ ਯੂਜ਼ ਹੋ ਰਿਹਾ, ਨਾਟ ਅੰਮ੍ਰਿਤਸਰ ਜਾਂ ਤਰਨਤਾਰਨ ਦਾ ਜਿਵੇਂ ਆਪਣੇ ਪਹਿਲਾਂ ਆ ਰਿਹਾ।
ਯੂਜ਼ ਹੋ ਗਿਆ।
ਐਤਕੀ ਡੇਰਾ ਬਾਬਾ ਨਾਨਕ ਸੈਕਟਰ ਨੂੰ ਹੀ ਜ਼ਿਆਦਾ ਇਹਦੇ ਇਨਵੈਸਟੀਗੇਸ਼ਨ 'ਚ ਉਹ ਸਾਹਮਣੇ ਆਈਆਂ ਚੀਜ਼ਾਂ।
ਸਰ, ਰਿਸੀਵ ਆਪ ਕਰਨ ਜਾਂਦਾ ਸੀ ਜਾਂ ਫਿਰ ਕੋਈ ਹੋਰ ਕਿਸੇ ਨੂੰ ਅੱਗੇ ਰੱਖਿਆ ਸੀ?
ਅੱਗੇ ਆਪ ਵੀ ਜਾਂਦੇ ਰਹੇ ਜੀ ਉਹ, ਅੱਗੇ ਵੀ ਡਿਸਟ੍ਰੀਬਿਊਸ਼ਨ ਦਾ ਕੰਮ ਕੁਮ। ਤੁਹਾਨੂੰ ਜਿਵੇਂ ਦੱਸਿਆ ਕਿ ਨਾਲ ਦਾ ਬੰਦਾ ਫੜਿਆ ਗਿਆ ਦਸ ਕਿਲੋ, ਉਹ ਵੀ ਬੜੀ ਵੱਡੀ ਰਿਕਵਰੀ ਹੈ ਜੇ ਆਪਾਂ ਦੇਖੀਏ। ਤੇ ਉਸ ਤੋਂ ਇਲਾਵਾ ਜਿਹੜੇ ਹੁਣ ਬੰਦੇ ਭੱਜੇ ਹੋਏ ਆ, ਉਹਨਾਂ ਦੇ ਉੱਤੇ ਵੀ ਸਾਨੂੰ ਕਾਫੀ ਹੈਗਾ ਕਿ ਵੱਡੀ ਕੰਸਾਈਨਮੈਂਟ ਉਹਨੂੰ ਦਿੱਤੀ ਗਈ ਹੈ।
ਸਰ, ਪਾਕਿਸਤਾਨ ਤੋਂ ਕੋਈ ਹੈਂਡਲਰ ਜਿਹਦਾ ਨਾਮ ਸਾਹਮਣੇ ਆਇਆ?
ਉਹ ਨਹੀਂ ਅਜੇ ਆਇਆ ਜੀ, ਉਹ ਕਰ ਰਹੇ ਹਾਂ। ਉਹ ਬੇਸਿਕਲੀ ਨਾਮ ਤਾਂ ਕੋਈ ਵੀ ਬਣਾ ਲੈਂਦੇ ਆ ਜੀ, ਅਸੀਂ ਚਾਹੁੰਦੇ ਵੀ ਆਥੈਂਟਿਕ ਹੋ ਜੇ, ਫੇਰ ਹੀ ਗੱਲ ਸ਼ੇਅਰ ਕੀਤੀ ਜਾਵੇ। ਉਹ ਤਾਂ ਨਿਕਨੇਮ ਕੋਈ ਆਪਣਾ ਝੂਠਾ ਸੱਚਾ ਜਿਹਾ ਰੱਖ ਲੈਂਦੇ ਆ, ਉਹਦੇ ਕਰਕੇ ਉਹ ਅਸੀਂ ਕਰ ਰਹੇ ਹਾਂ ਤੇ ਹੋ ਜਾਏਗਾ ਜਲਦੀ ਸਾਨੂੰ ਕਲੀਅਰ।
ਸਰ, ਘਰ-ਬਾਰ ਕਿੱਦਾਂ ਦਾ ਸੀ?
ਘਰ ਨਾਰਮਲੀ ਹੈ, ਮਤਲਬ ਅਹ, ਕੋਈ ਜ਼ਿਆਦਾ ਠੀਕ ਹੈ, ਮਤਲਬ ਜੇ ਆਪਾਂ ਕਹੀਏ ਬਹੁਤ ਜ਼ਿਆਦਾ ਹਾਈ ਫਾਈ ਨਹੀਂ ਹੈ ਅਜੇ, ਬਟ ਪੈਸੇ ਕੁਝ ਪੰਜ ਚਾਰ ਸੱਤ ਮਹੀਨਿਆਂ 'ਚ ਚੰਗੇ ਕਮਾਏ।
ਸਰ, ਲਗਾਤਾਰ ਛੋਟੀ ਉਮਰ ਦੇ ਜਿਹੜੇ ਬੱਚੇ ਆ, ਉਹ ਇਹਨਾਂ ਕੇਸਾਂ ਦੇ ਵਿੱਚ ਸਾਹਮਣੇ ਆ ਰਹੇ ਆ, ਭਾਵੇਂ ਦਿਹਾਤੀ ਤੋਂ ਸਾਹਮਣੇ ਆ ਰਹੇ ਆ, ਭਾਵੇਂ ਸਿਟੀ ਤੋਂ।
ਦੇਖੋ, ਮੈਂ ਤਾਂ ਹਮੇਸ਼ਾ ਬੱਚਿਆਂ ਨੂੰ ਤੁਹਾਡੇ ਰਾਹੀਂ ਜ਼ਰੂਰ ਬੇਨਤੀ ਕਰਦਾ ਕਿ ਦੇਖੋ, ਆਪਣੀ ਮਿਹਨਤ ਦੀ ਕਮਾਈ ਕਰੋ, ਉਹਦੇ ਰਾਹੀਂ ਬਰਕਤ ਹੈ। ਔਰ ਇਹਨਾਂ ਝੂਠੇ ਜਿਹੜੇ ਅ, ਖੁਆਬ ਨੇ, ਮੈਂ ਇਹਨਾਂ ਨੂੰ ਕਹੂੰਗਾ, ਜਾਂ ਝੂਠੀਆਂ ਇਲੂਜਨਸ ਜਿਹੜੀਆਂ ਹੁੰਦੀਆਂ ਕਿ ਪਤਾ ਨਹੀਂ ਸਾਨੂੰ ਅੱਜ ਹੀ ਰਾਤ ਅਮੀਰ ਉਹ ਕਰ ਦੂਗੀ ਇਹ ਚੀਜ਼, ਇਹ ਉਦੋਂ ਮਾੜੀ ਚੀਜ਼ ਥੋੜ੍ਹੀ ਦੇਰ ਵਾਸਤੇ ਚੰਗੀ ਲੱਗਦੀ, ਪਰ ਇਹਦਾ ਅੰਜਾਮ ਤੁਸੀਂ ਦੇਖੋ ਅਲਟੀਮੇਟਲੀ ਜੇਲ੍ਹ 'ਚ ਹੀ ਜਾਂਦਾ ਤੇ ਕਨਵਿਕਸ਼ਨਾਂ ਹੁੰਦੀਆਂ। ਇੰਨੀ ਹੈਵੀ ਹੈਵੀ ਰਿਕਵਰੀ ਦੇ ਵਿੱਚ ਬੰਦਾ ਆਮ ਤੌਰ ਤੇ ਕਨਵਿਕਟ ਹੋ ਜਾਂਦਾ।
ਰਿਮਾਂਡ ਵਗੈਰਾ ਲਿਆ ਜੀ ਉਹਨਾਂ ਦਾ?
ਹਾਂਜੀ, ਰਿਮਾਂਡ ਤੇ ਚੱਲ ਰਿਹਾ ਜੀ ਸਾਡੇ ਕੋਲ।
ਕਿੰਨੀ ਦੇਰ ਤੋਂ ਸਰ, ਕਿੰਨੇ ਦਿਨ ਦਾ ਰਿਮਾਂਡ ਹੈ?
ਕੋਈ ਸਰ ਇਹਦੇ
ਇਹ ਮੇਰੇ ਖਿਆਲ ਨਾਲ ਸਾਡੇ ਕੋਲ ਜੀ ਚਾਰ ਦਿਨ ਦਾ ਹੈਗਾ ਜੀ।
ਸਰ, ਇਹਦੇ ਜਿੰਨੇ ਕੋਈ ਬਾਲਗ ਵੀ ਨੇ, ਕਿਉਂਕਿ ਆਪਣੀ ਵੀਹ ਸਾਲ ਦੀ ਉਮਰ ਹੈ ਤੇ ਹੋ ਸਕਦਾ ਇਹਨੇ ਘਰੇ।
ਹਾਂ, ਡਿਫਰੈਂਟ ਏਜਸ ਦੇ ਹੈਗੇ ਜੀ, ਜਿਵੇਂ ਲੱਕੀ ਵੀ, ਲੱਕੀ ਦੀ ਉਮਰ ਕਿੰਨੀ ਸੀ? ਉੱਨੀ ਵੀਹ ਸਾਲ ਦਾ ਹੀ ਸੀ ਲੱਕੀ ਵੀ, ਜਿਹੜਾ ਪਹਿਲਾਂ ਜਿੱਥੋਂ ਤਿੰਨ ਕਿਲੋ ਫੜੀ ਗਈ ਸੀ, ਆਪਾਂ ਤੁਹਾਡੇ ਨਾਲ ਵੀ ਸ਼ੇਅਰ ਕੀਤਾ ਸੀ ਉਦੋਂ।